ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਰੋਗ ਤੇ ਸਾਰੇ ਮਾਣੋ ਜੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਕਿਆ ਕਰਦੀ ਤੀ?
ਸੋ ਅਸੀਂ ਜਾ ਰਹੇ ਹਾਂ ਜੀ ਅੱਜ ਲੁਧਿਆਣੇ ਨੂੰ, ਆਪਣੀ ਮਨਦੀਪ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਸੀ ਜੀ। ਤੇ ਸਮਾਨ ਅਸੀਂ ਲੈ ਲਿਆ ਸੀ, ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੀ ਆ। ਤੇ ਰਸਤੇ 'ਚ ਜਾਂਦੇ ਜਾਂਦੇ ਜੀ ਵੱਜ ਗਈ ਬ੍ਰੇਕ, ਭੁੱਖ ਜੀ ਲੱਗੀ ਹੋਈ ਸੀ ਥੋੜੀ ਜੀ। ਬ੍ਰੇਕ ਵੀ ਸੰਦੀਪ ਨੇ ਜੀ ਜਗ੍ਹਾ ਮਰਵਾਈ ਗੱਡੀ ਦੀ, ਵੀ ਪਤਾ ਨਹੀਂ ਕਿਆ ਬਣਨਾ ਕਿਆ ਨਹੀਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਕਿਆ ਬਣਨਾ ਕਿਆ ਨਹੀਂ।
ਮੈਂ ਤਾਂ ਵੈਸੇ ਹੀ ਇਹਨਾਂ ਕੋਲ ਗੱਲ ਕਰੀ ਤੀ, ਮੈਂ ਕਿਹਾ ਆਹ ਜਗ੍ਹਾ ਬਹੁਤ ਵਧੀਆ, ਦੇਖ ਕੇ ਚੱਲੀਏ।
ਦੇਖ ਕੇ ਜਾ ਆਉਣਾ, ਇੱਥੇ ਦੇਖਣ ਵਾਲਾ ਤਾਂ ਕੰਮ ਹੈ ਹੀ ਨਹੀਂ ਕੋਈ, ਉਹਦਾ ਤਾਂ ਦੇਖਣ ਦਾ ਵੀ ਮੁੱਲ ਆ। ਪਤਾ ਨਹੀਂ ਬਾਕੀ ਪਤਾ ਨਹੀਂ ਅੰਦਰ ਜਾ ਕੇ ਪਤਾ ਲੱਗੂਗਾ। ਅਹ ਬਹੁਤ ਵਧੀਆ ਰੈਸਟੋਰੈਂਟ ਆ, ਨਾਂ ਤਾਂ ਮੈਂ ਪੜ੍ਹਿਆ ਹੀ ਨਹੀਂ ਹੋਇਆ ਕਾਹਲੀ ਕਾਹਲੀ ਚ। ਕਿਹੜਾ hotel?
Hotel Real.
Hotel R respect ਰਿਸਪੈਕਸ਼ਨ, ਪਤਾ ਨਹੀਂ ਕਿਆ ਲਿਖਿਆ ਹੋਇਆ ਇੱਕ ਨੇ।
ਆਰ ਤੇ ਹੀ ਆ।
ਹਾਂ ਚਲੋ ਤੁਸੀਂ ਹੁਣ ਬਲੌਗ ਦੇ ਵਿੱਚ ਦੇਖ ਹੀ ਲੈਣਾ ਵੀ ਕਿਹੜਾ ਕਿਹੜਾ ਨਹੀਂ। ਮੈਂ ਵੀਡੀਓ ਹੁਣ
ਰਿਜੈਕ ਰਿਜੋੜ ਰਿਜੈਕ ਰਿਜੋੜ ਬਣੀ ਨਾ, ਪੰਜਾਬੀ ਚ ਵੀ ਲਿਖਿਆ ਪਿਆ ਰਿਜੈਕ ਰਿਜੋੜ,
ਸਾਡੀ ਅੰਗਰੇਜ਼ੀ ਤੁਹਾਨੂੰ ਪਤਾ ਹੀ ਹੈ, ਫੇਰ ਪੰਜਾਬੀ ਦੀ ਹਾਂ ਹਾਂ ਰੀ ਜੈਕ ਰਜੌੜ ਇੱਕ ਨਹੀਂ ਹੈ ਕੁਛ।
ਉਹਦੇ ਲਿਖਿਆ ਹੋਇਆ ਪਿੱਛੇ।
ਹਾਂ ਚਲੋ ਕੋਈ ਨਹੀਂ, ਹੁਣ ਨਿਕਲਦੇ ਹਾਂ ਗੱਡੀ ਦੇ ਬਾਹਰ, ਹਾਂ ਦੇਖਦੇ ਕਿਆ।
ਦੇਖਦੇ ਆ ਜੀ ਕਿਆ ਕਿਆ ਭਾਅ ਵਿਕਦੀ ਆ ਖੇਤੀ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਪਤਾ ਨਹੀਂ ਕੋਈ ਕੁਆਲਿਟੀ ਹੋਣੀ ਅੰਦਰ, ਮੈਨੂੰ ਡੀਜੇ ਚੱਲਦਾ ਲੱਗਦਾ ਇੱਥੇ। ਓਹ ਹੋ ਹੋ, ਬਾਹਰ ਤਾਂ ਜੀ ਗਰਮੈਸ਼ ਬਹੁਤ ਆ, ਹਸਾਵੇ ਨਹੀਂ ਕੋਈ। ਪਿੱਛੇ ਬਾਉਂਡਰੀ ਦੇਖੋ ਕਿਆ ਵਧੀਆ ਕੀਤੀ ਵੀ ਆ। ਤੇ ਹੁਣ ਚੱਲਦੇ ਆ ਜੀ ਅੰਦਰ ਨੂੰ, ਅਹ ਦੇਖਦੇ ਆ ਚੱਲ ਕੇ ਪ੍ਰੋਗਰਾਮ ਕਿਆ ਬਣਦਾ ਕਿਆ ਨਹੀਂ। ਕੌਫੀ ਦਾ ਕੱਪ ਤਾਂ ਇੱਕ ਇੱਕ ਪੀਊਂਗੇ ਜੇ ਜ਼ਿਆਦਾ ਨਹੀਂ ਹੋਰ ਕੁਛ। ਹਾਂ ਪੁੱਤ, ਉਹ ਦੇਖਦੇ ਆ। ਚੁੰਨੀ ਫੇਰ ਤੇਰੀ ਦੇਖਿਆ ਲਾ, ਪਤਾ ਨਹੀਂ ਬਰਾਬਰ ਕਰਕੇ ਲੈਣੀ ਨਹੀਂ ਆਉਂਦੀ।
ਮੈਂ ਤਾਂ ਹੈਰਾਨ ਆ।
ਤੇਰੀ ਚੁੰਨੀ ਆ ਰਹੀ, ਚੁੰਨੀ ਤੇਰੀ ਆਏ।
ਹਾਂ ਚਲੋ ਠੀਕ ਆ ਜੀ। ਲਓ ਜੀ, ਉਰੇ ਦਾ ਸਿਸਟਮ ਕਾਫੀ ਤਕੜਾ ਹੈ। ਤੇ ਅਸੀਂ ਰੈਸਟੋਰੈਂਟ 'ਚ ਮਹਾਂ ਕਿਆ ਕਰਨ ਜਾਣਾ ਉੱਧਰ, ਸੌਰੀ ਰੈਸਟੋਰੈਂਟ 'ਚ ਅਹ ਦੇਖਦੇ ਆ ਅੰਦਰ ਪ੍ਰੋਗਰਾਮ ਵੀ ਕਿਆ ਮਿਲਦਾ ਖਾਣ ਪੀਣ ਨੂੰ। ਵਾਹਿਗੁਰੂ ਸਤਿਨਾਮ। ਇਹ ਤਾਂ ਲੋਕੇਸ਼ਨ ਹੀ ਬਹੁਤ ਵਧੀਆ ਬਣਾਈ ਪਈ ਆ। ਸਤਿਨਾਮ ਵਾਹਿਗੁਰੂ। ਚਲੋ ਹਾਂ, ਬਾਹਰ ਤਾਂ ਗਰਮੀ ਬਹੁਤ ਆ। ਸਤਿ ਸ੍ਰੀ ਅਕਾਲ ਯਾਰ। ਅੰਦਰ ਆ ਕੇ ਤਾਂ ਥੋੜ੍ਹਾ ਜਿਹਾ ਸਾਹ ਜਿਹਾ ਆਇਆ। ਪਹਿਲਾਂ ਪੁੱਛ ਲਈ ਕਿਆ ਕਿਆ ਠੰਡੇ 'ਚ ਕਿਆ ਦਊਂਗਾ ਯਾਰ ਪਹਿਲਾਂ ਤਾਂ ਉਹ। ਹਾਂਜੀ
कोल्ड कॉफ़ी मिल जाएगा, लेमनेड मिल जाएगा, वर्जिन मोजितो।
ਹਾਂ, ਆ ਪੜ੍ਹ ਲੈ, ਸਾਰੇ ਲਿਖਿਆ ਵਾ। ਕੋਲਡ ਕਾਫੀ ਤਿੰਨ ਸੌ ਪੰਤਾਲੀ ਰੁਪਏ ਦੀ ਹੈ।
ਕਿਆ ਕਰ ਰਹਾ, ਪੀਣੀ ਆ?
स्मूदीज मिल जाएगी सर, स्मूदी मिल जाएगी, शेक मिल जाएंगे।
ਹਾਂਜੀ, ਕੋਈ ਜਾਇਜ਼ ਜੀ ਰੇਟ ਜਿਹੜੇ ਸਾਡੇ ਬਜਟ 'ਚ ਆ ਜਾਵੇ ਯਾਰ। ਆਹ ਆਹ ਦੇਖ, ਆਹ ਯਾਰ ਰੇਟ ਉੱਧਰ ਤਾਂ ਡਰਾਏ ਤੋਂ ਤਾਂ ਰੇਟ ਦੇਖ ਕੇ ਤਾਂ ਡਰੇ ਗਏ ਤੇ ਸੀ ਯਾਰ।
ਉਹ ਮੈਨਿਊ ਅੱਡ ਹੈ।
ਹਾਂ, ਆਹ ਮੈਨਿਊ ਆਡਾ ਬਈ, ਡਰਨਾ ਨਹੀਂ ਹੈਗਾ ਕਿਸੇ ਨੇ ਵੀ ਉਰੇ ਆ ਕੇ। ਇਹ ਜੇ ਜਿਹਾ ਬੰਦਾ ਦੇਖ ਕੇ ਉਹ ਜੇ ਕਸਟਮਰ ਦਾ ਰੇਟ ਕਰ ਦਿੰਦੇ, ਕੋਈ ਚੱਕਰ।
ਸ਼ਿਵਰੀ ਤੁਰੇ ਆ ਜਾ।
ਪੁੱਤ ਉਰੇ ਆ ਜਾ। ਕਿਆ
ਤੁਸੀਂ ਕੀ ਲਓਗੇ?
ਇਹ ਵੀ ਇੱਧਰ ਇਹ ਬੱਸ ਜੱਕ ਗਈ, ਜਿਹੜਾ ਜੱਕ ਗਈ ਇੰਨੇ 'ਚ ਬਸ। ਉੱਧਰ ਰੈਸਟੋਰੈਂਟ 'ਚ ਇਹ ਤੇਰਾ ਕੈਫੇ ਹੋ ਗਿਆ ਨਾ, ਇਹਨਾਂ ਦੀ ਰੈਸਟੋਰੈਂਟ ਆ ਨਾ ਉਹ।
ਹਾਂਜੀ ਹਾਂਜੀ ਹਾਂਜੀ।
ਉੱਦਾਂ ਘੁੰਮ ਸਕਦੇ ਉੱਧਰ ਕਿ ਬ- ਹੈਗਾ ਕੁਛ ਪਾਸ ਪੂਸ ਲੈਣਾ ਪੈਂਦਾ ਜੇ ਗੇੜਾ ਮਾਰ ਕੇ ਆਉਣਾ ਹੋਵੇ?
ਨਹੀਂ ਸਰ, ਕੋਈ ਕੋਈ ਪਾਸਪੋਰਟ, ਕੋਈ ਐਂਟਰੀ ਚਾਰਜਸ ਨਹੀਂ ਹੈ।
ਅੱਛਾ, ਹਾਂ, ਨੋ ਪੁੱਤ, ਦੋਨੋਂ ਇਹ ਕੁਛ ਨਹੀਂ ਮਿਲਣਾ।
ਕੋਲਡ ਕਾਫੀ ਮੰਗਾ ਲਓ।
ਹਾਂ, ਕੋਲਡ ਕਾਫੀ ਕਿੰਨੇ ਦੀ ਆ?
ਕੋਲਡ ਕਾਫੀ ਲਿਖਿਆ ਨਹੀਂ, ਮੈਨੂੰ ਲੱਭੀ ਨਹੀਂ।
ਹਾਂ, ਇਹਦੇ 'ਚ ਹੋਣੀ ਹੋਣੀ ਕੋਲਡ ਕਾਫੀ ਯਾਰ।
ਉਹ ਲਿਖਿਆ ਹੋਇਆ ਨਾ ਨੇ, ਕੋਲਡ ਵੀ ਮਿਲ ਸਕਦੀ, ਹੌਟ ਵੀ ਮਿਲ ਸਕਦੀ।
ਆਹ ਸਰ ਆਈਸ ਇਹ ਸਰ ਹੌਟ ਨੇ, ਇਹ ਤੋਂ ਥੱਲੇ ਜਿਹੜੀਆਂ ਹੈਗੀਆਂ ਨੇ ਕੋਲਡ ਨੇ।
ਹਾਂਜੀ ਹਾਂਜੀ,
ਅੱਛਾ,
ਆਹ ਕੋਲਡ 'ਚ।
ਆਈਸਡ ਲਾਤੇ, ਆਈਸਡ ਕੈਫੇ ਕੈਪਚੀਨੋ।
ਹਾਂ, ਤੂੰ ਕੋਲਡ, ਤੂੰ ਦੂਈਓ ਪੀ ਲੈ, ਗਰਮ ਕੌਫੀ ਪੀ ਲੈ, ਜਿਹੜਾ ਤੇਰਾ ਅਮਲ ਟੁੱਟਿਆ ਹੋਇਆ।
ਮੈਂ ਨਹੀਂ ਪੀਣੀ।
ਹਾਂ, ਫਿਰ ਉਹ ਚਾਹ ਦਾ ਗਲਾਸ ਪੀਣਾ ਹੈਂ?
ਸ਼ੇਕਸ ਵੀ ਮਿਲ ਜਾਣਗੇ।
ਸ਼ੇਕਸ ਵੀ ਮਿਲ ਜਾਂਦੀ?
ਹਾਂਜੀ ਹਾਂਜੀ। ਇਹ ਵੀ ਸੇਮ ਹੀ ਹੈ।
ਹਾਂ, ਪੜ੍ਹ ਲਾ ਸ਼ੇਕ ਦਾ ਰੇਟ। ਹਾਂ ਪੁੱਤ,
ओरियो शेक मिल जाएगा, कैक्टस शेक मिल जाएगा, बनाना शेक मिल जाएगा
ਹਾਂ ਕੋਈ ਨਹੀਂ, ਦੇਖ ਲੈਂਦੇ ਬਾਹਰ ਵੀ।
ਮਿਕਸ ਵੀ ਮਿਲ ਜੂਗਾ।
जी। और अपने नवे शेक मिल रहे हैं, रेड वेलवेट ब्राउनी शेक,
ਉਹ ਬਾਹਰ ਨਹੀਂ ਹਜੇ ਜਾਣਾ ਯਾਰ।
बिस्कॉफ शेक बहुत अच्छा।
ਵਾਹ, ਆਹ ਜੀ ਕੰਟਰੀ 'ਚ ਕਿਤੇ ਹੋਵੇ ਮਕਾਨ ਬਾਬੇ ਤਾਂ ਕਾਹਦੇ ਦੁੱਖ ਸੁੱਖ ਸਾਲੇ ਸਾਰੇ ਤੋੜਨੇ। ਹੈਂ,
ਇੱਕ ਸ਼ੇਕ ਮੰਗਾ ਲਓ।
ਮੰਗਾ ਲਾ, ਅੱਧਾ ਅੱਧਾ ਪੀ ਲੂੰਗੇ, ਜਿਹੜਾ ਮਰਜ਼ੀ ਮੰਗਾ ਲਾ। ਆਹ ਬਣਾਈ ਵੀ ਜੀ ਫੱਟੀਆਂ ਜਿਹੜੀਆਂ ਹੁੰਦੀਆਂ ਹੁੰਦੀਆਂ ਪੁਰਾਣੇ ਸਮੇਂ 'ਚ, ਇਹਦੇ ਨਾਲ ਦੀਆਂ ਹੁੰਦੀਆਂ ਨੇ ਸਰ। ਮੈਂ ਦੇਖਿਆ ਬਚਪਨ 'ਚ, ਮੈਨੂੰ ਯਾਦ ਆ ਵੀ ਇਹੋ ਜਿਹੀਆਂ ਫੱਟੀਆਂ ਲੈ ਕੇ ਜਾਂਦੇ ਹੁੰਦੇ ਸੀ ਸਕੂਲੋਂ। ਬਾਕੀ ਤਾਂ ਫਿਰ ਹਾਈਬ੍ਰਿਡ ਹੋ ਗਈਆਂ ਸਾਰੇ, ਉੱਪਰ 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 ਜਾਈ ਜਾਂਦਾ ਕੰਮ। ਹਾਂ, ਪਹੁੰਚ ਗਏ ਕਿਸੇ ਟਿਕਾਣੇ? ਚੱਲ ਕੋਈ ਨਹੀਂ। ਵੈਸੇ ਲੋਕੇਸ਼ਨ ਦੇਖ ਲੈ ਵੀ ਕਿਹੜੇ ਹਿਸਾਬ ਨਾਲ ਇਹਨ ਬਣਾਈ ਪਈ ਆ। ਵਾਹਿਗੁਰੂ ਸਤਿਨਾਮ। ਇੱਥੇ ਆ ਕੇ ਤਾਂ ਐਂ ਲੱਗਦਾ ਵੀ ਕਿਸੇ ਫੋਰਨ ਕੰਟਰੀ 'ਚ ਪਹੁੰਚ ਗਏ। ਵੈਸੇ ਬਾਕੀ ਸੰਭਾਲ ਵੀ ਜ਼ਰੂਰੀ ਹੈ, ਸੰਭਾਲਣ ਵਾਲੇ ਆ ਸਾਰਾ ਕੁਛ। ਜੇ ਸੰਭਾਲ ਆ ਤਾਂ ਸਾਰਾ ਕੁਛ ਓਕੇ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬਿਨਾਂ ਸੰਭਾਲ ਤੇ। ਹੁਣ ਇਹ ਬੂਟੇ ਦੀ ਬਾੜ ਵੀ ਕਿਸੇ ਸਰਕਾਰੀ ਹਸਪੀਟਲਾਂ 'ਚ ਖੜੀ ਦੇਖ ਲਿਓ, ਉਹਦੇ ਨਾਲ ਦੀ ਬਾੜ ਕਰੀ ਵੀ ਹੁੰਦੀ ਹਾਈਵੇ ਦੀ, ਉਹ ਬਾੜ ਦੇ ਕਿਆ ਹਾਲਾਤ ਹੁੰਦੇ ਆ, ਤੇ ਇੱਥੇ ਦੇਖ ਲਓ ਵੀ ਬਾੜ ਤੇ ਕਿਆ ਕੰਮ ਲੈ ਲਿਆ ਇਹਨਾਂ ਨੇ।
ਲਓ ਆਰ ਗਿਰਦਾ ਉੱਪਰ ਦੇ ਵਾਟਰ ਸਿਸਟਮ ਗੁੱਡ ਆ। ਰਾਈ ਨੂੰ ਦੇਖ ਕੇ ਨਾ ਰੂਹ ਭਰਦੀ ਆ ਪੂਰੀ, ਐਨ ਗੁੱਡ ਲੋਕੇਸ਼ਨ। ਇੱਧਰ ਅੰਦਰਲੀ ਸਾਈਡ ਰੈਸਟੋਰੈਂਟ ਆ ਜੀ। ਚੱਲ ਅਸੀਂ ਤਾਂ ਹੁਣ ਕਿਆ ਕਰਨ ਜਾਣਾ, ਅਸੀਂ ਤਾਂ ਇੱਧਰ ਹੀ ਆਪਣਾ ਜਿਹੜਾ ਕਰਿਆ ਨੇ ਸੰਦੀਪ ਨੇ ਇੱਕ ਜੂਸ ਜਿਹਾ ਫਿੱਟ, ਉਹੀ ਪੀ ਕੇ ਲੰਘ ਜਾਣਾ। ਤੂੰ ਚੱਲ ਪੁੱਤ ਅੰਦਰ,
ਮੈਂ ਖਾਣਾ, ਮੈਂ ਕੁਛ
ਕਿਆ ਦਿਖਾਉਣਾ ਦੱਸ,
ਔਰ ਖਾਣਾ ਮੈਂ
ਕਿਆ ਕਿਆ ਹੈ ਉਹ? ਹਾਂ, ਇਹਦਾ ਮੈਂ ਦਿਖਾਤਾ ਵੀ ਪਾਣੀ ਗਿਰਦਾ ਹੈ ਉਹ। ਹਾਂ ਚੱਲ ਇਹਦੇ ਚ ਵਿੱਚ ਨਹੀਂ ਜਾ ਹੋਣਾ, ਵਿੱਚ ਤਾਂ ਇਹਦਾ ਪਾਣੀ ਵਿੱਚੇ ਵਿੱਚ ਇਹਦੇ ਚ ਦੁਬਾਰਾ ਘੁੰਮ ਕੇ ਇੱਥੇ ਆਈ ਜਾਂਦਾ ਹੈ। ਚੱਲ ਉਧਰ, ਗਰਮੀ ਦੇਖ ਲਾ ਕਿੰਨੀ ਮਿਰਚਾਂ ਚੁੱਗੀ ਏ। ਚੱਲ ਭੱਜ ਕੇ ਉਧਰ,
Have you ever wished there wasn't clutter in your photos?
ਚੱਲ ਉਧਰ ਨੂੰ ਫਟਾਫਟ।
Well, Adobe has just released the which, by the way,
ਲਓ ਜੀ, ਇਹ ਲੋਕੇਸ਼ਨ ਹੈਗੀ ਆ ਨਾ, ਜਦ ਆਪਾਂ ਸਮਝ ਲਓ ਵੀ ਉਹਨੂੰ ਜਾਂਦੇ ਆ ਲੁਧਿਆਣੇ ਨੂੰ,
how to do it right now. Choose and import your desired photo.
ਦੋਰਾਹੇ ਤੋਂ ਥੋੜ੍ਹੀ ਜਿਹੀ ਗਾਹਾਂ ਆ ਕੇ,
Right, make sure.
ਉਹ ਤੋਂ ਗਾਹਾਂ ਦੋ ਤਿੰਨ ਕਿਲੋਮੀਟਰ ਅੱਗੇ ਆ ਕੇ ਲੱਗਦੀ ਮੈਨੂੰ ਇਹ। ਬਾਕੀ ਪੱਕਾ ਕਨਫਰਮ ਵੀ ਨਹੀਂ ਹੈਗਾ, ਜਾਣੀ ਉਹਦੇ ਪਰ ਨਹਿਰ ਪਰ ਬੋਰਡ ਲੱਗਿਆ ਪਿਆ। ਚਲੋ ਵੀ ਚਲੋ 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 ਚਲੋ।
ਜੋ ਤੇ ਖਾ ਲਿਆ
ਉਹ ਤਾਂ ਕੂਲਿੰਗ ਨਾ ਕੱਢ, ਬਾਹਰ ਆ ਜਾ, ਚੱਲ ਉੱਧਰ, ਛੱਡ ਦੇ ਛੱਡ ਦੇ ਛੱਡ ਦੇ, ਚੱਲ ਉੱਧਰ।
ਮੈਂ ਤੇ ਤੂੰ
ਇਹਨੂੰ ਬਿਠਾ ਲਾ ਬਾਹਰ ਤਾਂ ਗੱਡੀ 'ਚ ਵੀ ਜਾ ਕੇ ਏਸੀ ਨੇ ਕੰਮ ਨਹੀਂ ਕਰਨਾ। ਜਿੰਨੀ ਉਰੇ ਕੂਲਿੰਗ ਕਰੀ ਵੀ ਹੈ, ਆਪਾਂ ਤਾਂ ਗੱਡੀ 'ਚ ਕਿੱਥੇ ਹੋ ਜਾਣੀ ਇੰਨੀ ਕੂਲਿੰਗ।
ਮੈਂ ਤਾਂ ਗਿਲ ਗਈ।
ਹਾਂ ਫੇਰ ਤਾਂ ਚੁੰਨੀ ਗਿਰ ਗਈ ਕਿ ਚੁੰਨੀ ਨਹੀਂ ਸੰਭਾਲ ਸਕਦੀ ਤੇ ਲੈ ਮੰਮੀ ਤੇਰੀ, ਹੋਰ ਤਾਂ ਕਿਆ ਸੰਭਾਲ, ਤੈਨੂੰ ਤਾਂ ਕਿਆ ਸੰਭਾਲਣਾ ਉਹਨੇ। ਲੈ ਆਹ ਦੇਖ ਤਾਂ ਲੋਕੇਸ਼ਨ, ਕਿਸੇ ਨੇ ਕਿਆ ਮਕਾਨ ਇੱਥੇ ਪਾਇਆ ਵਾ ਉੱਪਰਲੀ ਸਾਈਡ ਜਾ ਕੇ ਐਨ ਹੈ ਤਾਂ ਰੋਡ ਵੀ ਹੈ। ਚੱਲ ਦੇਖਦੇ ਆ, ਮਹਾਰਾਜ ਸੁੱਖ ਰੱਖੇ। ਪਲਾਨ ਤਾਂ ਮੈਂ ਵੀ ਕਰਿਆ ਤਾਂ ਵੀ ਘੁੰਮ ਕੇ ਆਉਣਾ ਹਿਮਾਚਲ ਦੇ ਵਿੱਚ, ਸੰਦੀਪ ਹੀ ਨਹੀਂ ਮੰਨੀ ਹੈਗੀ। ਮੈਂ ਜਾਣਾ ਤਾਂ ਇਕੱਲੇ ਨੇ, ਪਰ ਇਹ ਕਹਿੰਦੀ ਮੈਂ ਨਾਲ ਜਾਣਾ। ਮੈਂ ਫੇਰ ਨਹੀਂ ਗੱਲ ਬਣਨੀ ਨਾਲ ਵਾਲੀ ਤਾਂ, ਇਕੱਲੇ ਵਾਸਤੇ ਖਰਚਾ ਕਰਨਾ ਔਖਾ, ਜਾਂ ਦੋ ਤਿੰਨ ਜਣੇ ਰਲ ਕੇ ਕਰ ਲੈਂਦੇ ਫੇਰ ਲੋਟ ਜਾ ਹੋ ਜਾਂਦਾ ਕੰਮ।
ਨਾਲੇ ਮੈਂ ਤਾਂ
ਹਾਂ ਪੁੱਤ, ਕਿਆ ਕਹਿੰਦੀ? ਇਹ ਚਾਕੂ ਚੱਕ ਲਿਆ ਤੇ ਗਰਦਨ ਵੱਢ ਦੇਣੀ ਮੈਂ ਤੇਰੀ, ਤੈਨੂੰ ਦੱਸਤਾ ਮੈਂ।
ਕੱਟ ਕੇ ਖਾਓ।
ਹਾਂ ਵੱਢ ਕੇ ਦਿਖਾਓ ਉੱਥੇ। ਉਹਨੂੰ ਤਾਂ ਬਾਈ ਤਾਂ ਫਿਟਿੰਗ ਹੀ ਬਹੁਤ ਲੱਗ ਗਿਆ ਕਰਨ ਸਮਾਨ ਦੀ। ਬਣਨ ਨੂੰ ਆਈਸਕ੍ਰੀਮ ਪਾ ਰਿਹਾ ਉਹਦਾ ਵਿੱਚ ਖੜਾ ਜੇ, ਪਤਾ ਨਹੀਂ ਕਿਹੜਾ ਜੂਸ ਸਿਲੈਕਟ ਕਰ ਲਿਆ ਸੰਦੀਪ ਕੌਰ ਨੇ। ਮਿੱਠਾ ਘੱਟ ਰੱਖੀ ਵਿੱਚ, ਅਲੱਗ ਤੋਂ ਸ਼ੂਗਰ ਤਾਂ ਨਹੀਂ ਪਾਉਣੀ? ਅਲੱਗ ਤੋਂ ਸ਼ੂਗਰ ਤਾਂ ਨਹੀਂ ਮਿਕਸ ਕਰਨੀ ਵਿੱਚ? ਹਾਂ ਮੈਂ ਚ ਅਲੱਗ ਮੈਂ ਉਹ ਕਹਿੰਦਾ ਵੀ ਸ਼ੂਗਰ ਨਾ ਪਾਈ।
ਇਹ ਲੱਗਦਾ ਕਿਆ ਕਰਦੀ।
ਚਲੋ ਕਰਕੇ ਲਿਆਉਣ ਮੈਨੂੰ ਤਿਆਰ ਜੂਸ ਦਾ। ਮਸ਼ੀਨਾਂ ਤਾਂ ਇੱਕ ਇੱਕ ਰੱਖੀਆਂ ਵੀ ਇਹਨਾਂ ਨੇ।
ਕਿਹੜਾ ਜੂਸ ਸਿਲੈਕਟ ਕਰ ਲਿਆ ਤਾਂ ਦੇਖੀ?
ਰੈੱਡ ਬੈਲੈਂਸ ਬੇਲ
ਰੈੱਡ ਵੈਲਨ, ਪਤਾ ਨਹੀਂ ਹੁਣ ਪੀਣ ਨੂੰ ਕੇਜ ਆਉਣਾਗਾ ਇਹਦਾ, ਜਾਂ ਰੈੱਡ ਹੀ ਆਉਣਾ, ਕਲਰ ਇਹ ਪਤਾ ਵੀ ਰੈੱਡ ਆ, ਬਾਕੀ ਦਾ ਪਤਾ ਨਹੀਂ ਕਿਆ ਆਉਣਾ।
ਰੈੱਡ ਹੈ। ਬਾਕੀ ਤੁਸੀਂ ਪੀਣਾ।
ਉਹਨੂੰ ਮੈਂ ਕਿਹਾ ਵੀ ਮਿੱਠਾ ਘੱਟੇ ਰੱਖੀ। ਚਲੋ ਆ ਜਾਣ ਦੋ ਜੀ ਜੂਸ ਨੂੰ।
ਠੰਡੇ ਬਹੁਤ ਹੋ ਗਈ ਮੈਨੂੰ।
ਹਾਂ, ਇੱਧਰ ਕਿਆ ਉਹ ਤੇਰੀ ਤੇਰੇ ਵੱਜਣੀ ਤੇ ਹੈ ਹੁਣ
ਇੱਥੇ ਇੱਥੇ ਮੈਂ
ਥੱਲੇ ਗਿਰ ਜਾਣਾ ਨੇ। ਇੱਲਤ ਨਹੀਂ ਕਰੀ ਦਿੰਦੀ ਪੁੱਤ, ਆਇਆ ਕੇ ਤੂੰ ਕਹਿਣਾ ਨਹੀਂ ਮੰਨਦੀ, ਫਿਰ ਕੰਮ ਖਰਾਬ ਹੋ ਜਾਂਦਾ।
ਇੱਥੇ ਕੱਟ ਦੇ ਦੀ।
ਪੀ ਲਿਓ ਜੀ ਜੂਸ, ਉਹ ਦੇਖਦੇ ਆ ਬਣਦਾ ਪ੍ਰੋਗਰਾਮ ਅਗਲਾ। ਲੋ ਜੀ, ਇੱਧਰ ਰੈਸਟੋਰੈਂਟ ਦੇ ਅੰਦਰ ਵੀ ਐਂਟਰੀ ਹੋ ਗਈ, ਪਰ ਇੱਥੇ ਤਾਂ ਮਾਹੌਲ ਅੰਦਰਲੀ ਸਾਈਡ ਤਾਂ ਕੁਛ ਹੋਰੇ ਸਿਰਜਿਆ ਪਿਆ ਮਾਹੌਲ। ਦੇਖੋ ਤਾਂ ਸਹੀ, ਕਿਆ ਗ੍ਰੇਟ ਲੁੱਕ ਆ, ਵੈਰੀ ਗੁੱਡ। ਐਂਡ ਆ ਸਵੀਮਿੰਗ ਪੂਲ ਵੀ ਬਣਾਇਆ ਪਿਆ, ਦੇਖੀ ਪੁੱਤ।
ਸਕੂਲ ਦੇਖਦੇ ਉਧਰ ਨੂੰ।
ਇਹ ਉੱਦਾਂ ਅੱਛਾ ਉਹ ਆ, ਤੇਰਾ ਕਹਿਣ ਦਾ ਭਾਵ ਸਵੀਮਿੰਗ ਪੂਲ ਵੀ ਹੈਗਾ, ਬਣਾਉਣ ਨੂੰ ਨਹੀਂ, ਫੁਆਰਾ ਹੀ ਆ, ਫੁਆਰਾ ਟਾਈਪ ਆ। ਇੱਥੇ ਤਾਂ ਦੁਨੀਆ ਹੋ ਰਹੇ ਆ ਬਈ। ਇਹ ਤਾਂ ਕਲੱਬ ਵੀ ਹੋਣਾ ਮੈਂ ਕਹਿੰਦਾ ਅੰਦਰ, ਮੈਨੂੰ ਐਂ ਲੱਗਦਾ ਜਿਹੜਾ ਹਿਸਾਬ ਕਿਤਾਬ ਉਰੇ ਵੀ ਬੀਅਰ ਬਾਰ ਜਾਂ ਹੋਰ ਇੱਦਾਂ ਦੀਆਂ ਆਈਟਮਾਂ। ਦੇਖੋ ਤਾਂ ਬ- ਜ਼ਿੰਦਗੀ ਇਹ ਦਰਖਤਾਂ ਦੀ ਆ ਇਸ ਟਾਈਮ, ਕਿਹੜੇ ਹਿਸਾਬ ਨਾਲ ਸੰਭਾਲੇ ਹੋਏ ਆ, ਕਿਹੜੇ ਹਿਸਾਬ ਨਾਲ ਇਹਨਾਂ ਦੇ ਕੇਅਰ ਆ। ਦੇਖੋ ਤਾਂ ਅੰਦਰਲੀ ਸਾਈਡ ਨਕਸ਼ਾ ਹੀ ਬਦਲਿਆ ਪਿਆ। ਲਓ ਇੱਧਰਲੀ ਸਾਈਡ ਹੁਣ ਅਸੀਂ ਤਾਂ ਵੀ ਮੋਟਾ ਮੋਟਾ ਜਿਹਾ ਗੇੜਾ ਮਾਰਨਾ, ਕਿਉਂ ਸਾਨੂੰ ਉੱਧਰ ਭੈਣ ਦਾ ਵੀ ਫੋਨ ਆਇਆ ਪਿਆ। ਅਸੀਂ ਉਹਨੂੰ ਕਿਹਾ ਵੀ ਘੰਟੇ 'ਚ ਅਸੀਂ ਉਰੇ ਪਹੁੰਚ ਜਾਣਾ, ਵੀਹ ਮਿੰਟ ਤਾਂ ਸਾਡੇ ਇੱਥੇ ਹੀ ਲੰਘ ਚੱਲੇ। ਇੱਧਰ ਨੂੰ ਦੇ ਲਓ ਗੇੜਾ ਇੱਕ, ਆ ਇਹਨੂੰ ਘੁੰਮ ਕੇ ਮੁੜਿਓ ਬਸ। ਖਾਣਾ ਤਾਂ ਹੈ ਨਹੀਂ ਤੁਸੀਂ ਹੁਣ, ਉਹ ਤਾਂ ਤਿੰਨ ਸੌ ਅੱਸੀ ਰੁਪਏ ਦਾ ਜੂਸ ਤਾਂ ਪੀ ਲਿਆ ਇੱਕ। ਆ ਮੇਰਾ ਕਿੰਨੀ ਸੋਹਣੀ ਜਗ੍ਹਾ, ਮੇਰਾ ਪੁੱਤ ਕਹਿੰਦਾ ਇੰਨੀ ਸੋਹਣੀ ਜਗ੍ਹਾ ਤਾਂ ਮੇਰਾ ਪੁੱਤ ਪਹਿਲੀ ਵਾਰ ਆਇਆ। ਚਲੋ ਹੁਣ ਗਾਹਾਂ ਤੁਸੀਂ ਥੋੜ੍ਹੀ ਜਿਹੀ ਵੀਡੀਓ ਕਰਿਓ ਜੀ ਮਿਊਜ਼ਿਕ ਨਾਲ ਇੰਜੋਏ।
ਇਹ ਰਾਤ ਨੂੰ ਜ਼ਿਆਦਾ ਚੱਲਦਾ। ਆਹ ਦੇਖੋ ਨਾ, ਰਾਤ ਨੂੰ ਵੀ ਆ।
ਉਹ ਕਾਂ ਨੂੰ ਹਾਂ, ਇੱਧਰਲੀ ਸਾਈਡ ਨਹਾਉਣ ਵਾਲਾ ਸਿਸਟਮ ਆ ਸਾਰਾ ਹੀ।
ਆਹ ਦੇਖ ਲਓ।
ਨੋ।
ਹਨਾ ਜੀ।
ਪੈਸੇ ਵੀ ਕਰੋੜਾਂ ਅਰਬਾਂ 'ਚ ਲੱਗੇ ਪਏ ਹੋਣੇ ਉਰੇ।
ਹਾਂ।
ਹਾਂ,
ਆ ਜਾਓ, ਆ ਜਾ ਰੀਤਾ।
ਮੇਰਾ ਸਿਰ ਵੀ ਦੇਖ।
ਘੁੰਮੇ ਆਏ ਜੀ ਅਸੀਂ। ਕਿੱਥੇ ਘੁੰਮ ਕੇ ਆਏ ਮੇਰਾ ਪੁੱਤ? ਹੈਂ, ਕਿੰਨੀ ਸੋਹਣੀ ਜਗ੍ਹਾ ਤੀ ਨਾ।
ਰੈਸਟ।
ਬਾਕੀ ਵੀ ਇੱਕ ਗੱਲ ਹੈਗੀ ਆ, ਰੂਹ ਲਾਈ ਵੀ ਆ। ਹਾਂ, ਜਿਹੜੇ ਹਿਸਾਬ ਨਾਲ ਉਹਨਾਂ ਨੇ ਪੈਸੇ ਲਿੱਤੇ ਆ, ਉਸ ਹਿਸਾਬ ਨਾਲ ਜਗ੍ਹਾ ਦੀ ਵੀ ਵੈਲਿਊ ਹੈਗੀ। ਇੱਦਾਂ ਦੀ ਗੱਲ ਨਹੀਂ ਹੈਗੀ ਵੀ ਜਗ੍ਹਾ ਦੀ ਵੈਲਿਊ ਨਹੀਂ ਹੈਗੀ, ਜਗ੍ਹਾ ਦੀ ਵੀ ਵੈਲਿਊ ਨਾਲ ਹੈ।
ਸਹੀ ਗੱਲ ਰੀਤਾ, ਉਰੇ ਆ ਜਾ।
ਵੀ ਜਗ੍ਹਾ ਵੀ ਐਨ ਇੱਕ ਨੰਬਰ ਜਗ੍ਹਾ ਹੈ, ਜੇ ਬੰਦਾ ਚਾਹੇ ਇੱਥੇ ਜਿੰਨਾ ਟਾਈਮ ਮਰਜ਼ੀ ਰਹਿ ਜਾਵੇ, ਬੋਰ ਨਹੀਂ ਹੋ ਸਕਦਾ।
ਵਾਕਈ ਗੱਲ ਸਹੀ।
ਹਾਂ, ਉਧਰ ਰੈਸਟੋਰੈਂਟ 'ਚ ਵੀ ਗੇੜਾ ਕੱਢ ਕੇ ਆਏ ਅਸੀਂ ਤੇ
ਇਹ ਵੈਸੇ ਮੈਨੂੰ ਲੱਗਦਾ ਚੱਲਦਾ ਰਾਤ ਨੂੰ।
ਨਾ ਨਾ ਦਿਨ 'ਚ ਵੀ ਚੱਲਦਾ, ਰਾਤ ਨੂੰ ਨਹੀਂ।
ਨਹੀਂ, ਹੁਣ ਕੋਈ ਨਹੀਂ ਜਿਵੇਂ।
ਮਤਲਬ ਉਹਨਾਂ ਹੁਣ ਜਿਹੜੇ ਆਈ ਜਾਂਦੇ ਰੁਕੀ ਜਾਂਦੇ, ਆਪਣੇ ਵਾਂਗ ਆ ਕੇ ਚੱਲ ਗਏ। ਇੱਥੇ ਹੁਣ ਰਾਤ ਕੱਟਣ ਥੋੜ੍ਹਾ ਆਉਣਾ, ਦਿਨ 'ਚ ਵੀ ਆਉਂਦੇ ਰਾਤ ਨੂੰ।
ਨਹੀਂ, ਰੈਸਟ ਰੂਮ ਵੀ ਲਿਖਿਆ ਹੋਇਆ ਤਾਂ।
ਰੈਸਟ ਰੂਮ ਹੈਗਾ ਜਿਹਨੇ ਰਾਤ ਰਹਿਣਾ, ਜ਼ਰੂਰੀ ਨਹੀਂ ਜਿਹਨੇ ਜਿਹੜਾ ਸਫ਼ਰ ਕੱਢਣ ਆਇਆ ਕੋਈ ਰਾਤ ਵੀ ਰੁਕ ਸਕਦਾ ਐ ਤਾਂ।
ਹੂੰ। ਸਹੀ ਗੱਲ। ਨਹੀਂ ਤੁਰੇ ਆ।
ਮੈਂ
ਬਾਕੀ ਠੀਕ ਹੈ ਜੀ, ਦੇਖਦੇ ਹਾਂ ਕਿਆ ਬਣਦਾ ਅਗਲਾ ਪ੍ਰੋਗਰਾਮ।
ਗਰਮੀ ਕੁਛ
ਗਰਮੀ ਬਹੁਤ ਆ।
ਵਧੀਆ।
ਹਾਂ।